ਫਿਰ ਉਹਨੂੰ ਹੁਕਮ ਆ ਗਿਆ ਵੀ ਇਹਨੂੰ ਗ੍ਰਿਫਤਾਰ ਕਰਕੇ ਪੰਜਾਬ ਪੁਲਿਸ ਨੂੰ ਦੇ ਦਿਓ। ਹੁਣ ਸਾਨੂੰ ਪੰਜਾਬ ਪੁਲਿਸ ਨੂੰ ਘੁਮਾਤਾ ਇਹਨਾਂ ਨੇ ਗ੍ਰਿਫਤਾਰ ਕਰ।
ਅੱਛਾ, ਹੁਣ ਤੁਸੀਂ ਪੰਜਾਬ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੋ।
ਹਾਂ ਹਾਂ ਹਾਂ
ਅੱਛਾ, ਤੁਸੀਂ ਹੁਣ ਤੁਹਾਨੂੰ ਪੰਜਾਬ ਲਿਆਇਆ ਜਾ ਰਿਹਾ ਚੰਡੀਗੜ੍ਹ ਤੋਂ?
ਹਾਂ ਹਾਂ, ਪੰਜਾਬ ਲਿਆ ਐ ਨਹੀਂ ਪਤਾ ਕਿਹੜੇ ਥਾਣੇ ਜਾਣਗੇ। ਮੈਂ ਕਿਹਾ ਤੈਂ ਕਿਹਾ ਸੀਗਾ ਮੁਰਗੀ ਮਰੀ ਦੇ ਪੈਸੇ ਦਿਉ, ਮੈਂ ਇਹਦੇ ਵੀ ਨਹੀਂ ਦਿੱਤੇ। ਤੈਂ ਕਿਹਾ ਸੀ ਬਿਨਾਂ ਗਰਦੌਰੀ ਤੋਂ ਪੈਸੇ ਦੇਊਂਗਾ। ਮੈਂ ਕਿਹਾ ਜਿੰਨੇ ਚਿਰ ਮੁੰਡੇ ਨੂੰ ਸਾਕ ਹੀ ਨਹੀਂ ਹੁੰਦਾ ਵਿਆਹ ਕਿਵੇਂ ਹੋ ਜਾਊਗਾ? ਮੈਂ ਪੂਰਾ ਜੱਜ ਕੇ ਗੱਲ ਠਾਤੀ, ਸਾਰੇ ਝਾਕਣ। ਫਿਰ ਮੈਂ ਗੱਲ ਕਰਨ ਕਿ ਉਹ ਕਹਿੰਦਾ ਵੀ ਮੂਤਰ ਮੂਤਰ ਛੱਡੋ, ਮਤਲਬ ਉਹਨੇ ਕਿਤੇ ਇਹ ਗੱਲ ਕਹੀ ਮੁੱਖ ਮੰਤਰੀ ਨੇ।
ਹੂੰ
ਗਰਾਹਾਂ ਕਹਿੰਦਾ ਤੂੰ ਸਾਡੀ ਮੂਤਰ ਮੂਤਰ ਵੀ ਖੋਹਣੀ ਹੈ।
ਜੀ, ਮੁੱਤਰ ਮੁੱਤਰ ਦਾ ਮਤਲਬ ਕੀ ਜੀ?
ਇਹ ਕੋਈ ਆਪਣੀ ਕਹਾਵਤ ਆ ਪੰਜਾਬੀਆਂ ਦੀ, ਕਿਉਂ ਮੂਤਰ ਮੂਤਰ ਕਰੀ ਜਾਂਦਾ। ਆ ਗਈ ਗੱਲ, ਕਹਿੰਦਾ ਵੀ ਧਰਨਾ ਦਿਓਗੇ? ਅਸੀਂ ਕਿਹਾ ਹਾਂ ਦੇਵਾਂਗੇ। ਕਹਿੰਦਾ ਮੀਟਿੰਗ ਦੇ ਕੀ ਹੋਰ ਕਰ ਲਓ ਘੰਟਾ, ਤੁਹਾਨੂੰ ਧਰਨੇ ਦੀ ਕੀ ਲੋੜ ਹੈ? ਅਸੀਂ ਕਿਹਾ ਮੀਟਿੰਗ ਤਾਂ ਦਿੱਤੀ ਆ।
ਹਾਂਜੀ,
ਜੋਗਿੰਦਰ ਉਗਰਾਹਾਂ ਕਹਿੰਦਾ ਵੀ ਜੇ ਅਸੀਂ ਧਰਨਾ ਦਿੱਤਾ, ਕਹਿੰਦਾ ਫਿਰ ਜੇ ਆਏ ਆ ਤਾਂ ਫਿਰ ਰਹਿਣ ਦਿਓ, ਤੁਸੀਂ ਆਪਦਾ ਕੰਮ ਕਰ ਲਓ, ਅਸੀਂ ਆਪਦਾ। ਉੱਠ ਕੇ ਵਗ ਗਿਆ।
ਇਹ ਕੀ ਕਸੂਰ ਆ ਤੁਹਾਡਾ?
ਸਾਡਾ ਕਸੂਰ ਇਹੀ ਹੈ ਵੀ ਅਸੀਂ ਅੱਜ ਵਿਰੋਧੀ ਧਿਰਾਂ, ਸਿਆਸੀ ਪਾਰਟੀ ਤਾਂ ਬੋਲਦੀਆਂ ਨਹੀਂ ਕੋਈ ਹੈਗੀਆਂ।
ਵੀ ਜਿਵੇਂ ਤੁਹਾਡੇ ਨਾਲ ਹੋ ਰਿਹਾ ਹੈ, ਗ੍ਰਿਫਤਾਰ ਕੀਤਾ ਜਾ ਰਿਹਾ, ਛਾਪੇ ਵੱਜ ਰਹੇ ਆ, ਫਿਰ ਰੁਕ ਜਾਓਗੇ ਤੁਸੀਂ, ਡਰ ਜਾਓਗੇ?
ਅਸੀਂ ਸਾਡੀ ਸਾਰੀ ਉਮਰ ਲਾ ਲਈ, ਅਸੀਂ ਡਰੇ ਤਾਂ ਸਾਡੇ ਗੁਰੂ ਨਹੀਂ ਗਏ ਦਸ ਪਾਤਸ਼ਾਹੀਆਂ, ਅਸੀਂ ਕਿਉਂ ਡਰ ਜਾਂਗੇ?
ਹੂੰ ਹੂੰ ਹੂੰ
ਅਸੀਂ ਉਹਨਾਂ ਦੇ ਵਾਰਸ ਆ। ਲੋਕ ਕਹਿੰਦੇ ਸੀ ਵੀ ਇਹ ਮੋਦੀ ਦੀ ਬੀ ਟੀਮ ਹੈ ਕੇਜਰੀਵਾਲ, ਪਰ ਹੁਣ ਸਿੱਧ ਹੋ ਗਿਆ ਬੀ ਟੀਮ ਹੈ।
ਠੀਕ ਹੈ, ਠੀਕ ਹੈ। ਉਹ ਤੁਸੀਂ ਵੀ ਮੰਨ ਗਏ?
ਉਹ ਸਾਨੂੰ ਦਿੱਲੀ ਨਹੀਂ ਵੜਨ ਦਿੰਦਾ, ਇਹ ਸਾਨੂੰ ਚੰਡੀਗੜ੍ਹ 'ਚ ਨਹੀਂ ਵੜਨ ਦਿੰਦਾ।
ਹਾਂ। ਸਾਡੇ ਨਾਲ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਜੀ ਨੇ, ਗੱਲਬਾਤ ਕਰਦੇ ਇਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ। ਮਾਨਸਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਆ ਕੀ ਵਾਪਰਿਆ ਤੁਹਾਡੇ ਨਾਲ? ਬੜੇ ਮੀਟਿੰਗ ਕਰਕੇ ਕਹਿੰਦੇ ਮੁੱਖ ਮੰਤਰੀ ਸਾਹਿਬ ਗੁੱਸੇ 'ਚ ਨਿਕਲੇ ਤੇ ਉਸ ਤੋਂ ਬਾਅਦ ਤੁਹਾਡੀਆਂ ਗ੍ਰਿਫਤਾਰੀਆਂ ਪੈ ਗਈਆਂ ਜੀ।
ਹਾਂ, ਉਹ ਤਾਂ ਸਾਨੂੰ ਕੱਲ੍ਹ ਹੀ ਪਤਾ ਲੱਗ ਗਿਆ ਸੀ। ਮੈਂ ਤਾਂ ਉਹਦੀ ਕਹਿਤਾ ਸੀ ਸਾਡੇ ਸਾਥੀਆਂ ਨੂੰ ਵੀ ਕੱਲ੍ਹ ਨੂੰ ਇਹ ਗ੍ਰਿਫਤਾਰ ਕਰਨਗੇ ਸਾਰੇ ਵਰਕਰਾਂ ਨੂੰ, ਆਪਾਂ ਨੂੰ।
ਜੀ ਜੀ ਜੀ,
ਪਰ ਮੈਂ ਰਾਤ ਚੰਡੀਗੜ੍ਹ ਹੀ ਠਹਿਰ ਗਿਆ ਸੀ ਕਿਸਾਨ ਭਵਨ।
ਠੀਕ ਹੈ
ਫਿਰ ਤੜਕੇ ਫਿਰ ਮੇਰੇ ਕੋਲੇ ਮਤਲਬ ਪੰਜਾਬ ਪੁਲਿਸ ਦਾ ਕੋਈ ਐਸਆਈ ਆਇਆ, ਸਬ ਇੰਸਪੈਕਟਰ ਸੀ, ਤੇ ਹਾਲ ਚਾਲ ਪੁੱਛ ਕੇ ਗਿਆ।
ਜੀ। ਜੀ।
ਕਹਿੰਦਾ ਪ੍ਰਧਾਨ ਜੀ ਇੱਥੇ ਰਹੋ? ਮੈਂ ਇੱਥੇ ਹੀ ਰਹਾਂਗੇ। ਮੈਂ ਕਿਹਾ ਜੇ ਲੋੜ ਪਈ ਭਾਈ ਦੱਸ ਦਿਓ, ਮੈਂ ਇੱਥੇ ਹੀ ਬੈਠਾ, ਕੋਈ ਗੱਲ ਨਹੀਂ। ਫਿਰ ਉਹਨੂੰ ਹੁਕਮ ਆ ਗਿਆ ਵੀ ਇਹਨੂੰ ਗ੍ਰਿਫਤਾਰ ਕਰਕੇ ਪੰਜਾਬ ਪੁਲਿਸ ਨੂੰ ਦੇ ਦਿਓ। ਹੁਣ ਸਾਨੂੰ ਪੰਜਾਬ ਪੁਲਿਸ ਨੂੰ ਘੁਮਾਤਾ ਇਹਨਾਂ ਨੇ ਗ੍ਰਿਫਤਾਰ ਕਰ।
ਅੱਛਾ, ਹੁਣ ਤੁਸੀਂ ਪੰਜਾਬ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੋ।
ਹਾਂ ਹਾਂ ਹਾਂ
ਅੱਛਾ, ਤੁਸੀਂ ਹੁਣ ਤੁਹਾਨੂੰ ਪੰਜਾਬ ਲਿਆਇਆ ਜਾ ਰਿਹਾ ਚੰਡੀਗੜ੍ਹ ਤੋਂ?
ਹਾਂ ਹਾਂ, ਪੰਜਾਬ ਲਿਆ ਐ ਨਹੀਂ ਪਤਾ ਕਿਹੜੇ ਥਾਣੇ ਜਾਣਗੇ।
ਹਾਂ, ਇਹ ਪ੍ਰਧਾਨ ਜੀ, ਤੁਹਾਡਾ ਕਸੂਰ ਕੀ ਹੈ ਕਿਸਾਨ ਆਗੂਆਂ ਦਾ ਜਿਹੜਾ ਇਸ ਤਰੀਕੇ ਨਾਲ ਗ੍ਰਿਫਤਾਰ ਕੀਤਾ ਜਾ ਰਿਹਾ? ਇਸ ਤਰੀਕੇ ਦੇ ਨਾਲ ਜੋਗਿੰਦਰ ਸਿੰਘ ਉਗਰਾਹਾਂ ਦੇ ਘਰ, ਰਾਜੇਵਾਲ ਸਾਹਿਬ ਨੂੰ ਡਿਟੇਨ ਕਰ ਲਿਆ ਗਿਆ, ਰਜਿੰਦਰਦੀਪ ਸਿੰਘ ਵਾਲਾ ਭੱਜ ਕੇ ਗਏ ਆ ਘਰੋਂ। ਇਹ ਕੀ ਕਸੂਰ ਆ ਤੁਹਾਡਾ?
ਸਾਡਾ ਕਸੂਰ ਇਹੀ ਹੈ ਵੀ ਅਸੀਂ ਅੱਜ ਵਿਰੋਧੀ ਧਿਰਾਂ, ਸਿਆਸੀ ਪਾਰਟੀ ਤਾਂ ਬੋਲਦੀਆਂ ਨਹੀਂ ਕੋਈ ਹੈਗੀਆਂ।
ਜੀ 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 ਜੀ
ਕੱਲ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਨੇ ਇੱਕ ਗੱਲ ਕਹਿ, ਅਸੀਂ ਕਹਤਾ ਵੀ ਕਰਜ਼ਾ ਮਾਫ ਕਰੋ, ਤੇ ਸਾਡੇ ਇੱਕ ਆਗੂ ਨੇ ਕਹਿਤਾ ਵੀ ਸਾਨੂੰ ਕਰਜ਼ਾ ਦੁਬਾਰੇ ਦਿਓ।
ਜੀ
ਕਹਿੰਦਾ ਵੀ ਤੁਹਾਨੂੰ ਕਰਜ਼ਾ ਲੈਣ ਦੀ ਲੋੜ ਕਿਉਂ ਪਵੇ,
ਜੀ ਜੀ
ਤੁਸੀਂ ਇਹ ਹੱਲ ਕੱਢੋਗਾ।
ਹਾਂ।
ਮੈਂ ਜਰਕ ਨੇ ਮੈਂ ਬਟਨ ਦੱਬ ਲਿਆ। ਮੈਂ ਕਿਹਾ ਹੱਲ ਅਸੀਂ ਕਿਉਂ ਕੱਢਾਂਗੇ, ਸਰਕਾਰ ਕੱਢੇ ਵੀ ਸਾਡੇ ਸਿਰ ਕਰਜ਼ਾ ਕਿਉਂ ਚੜ੍ਹਦਾ।
ਜੀ। ਜੀ।
ਤੇ ਮੈਂ ਕਿਹਾ ਮੈਂ ਦੱਸਦਾ ਵੀ ਕਿਉਂ ਚੜ੍ਹਦਾ ਸਾਡੇ ਸਿਰ ਕਰਜ਼ਾ, ਮੁੱਖ ਮੰਤਰੀ ਸਾਹਿਬ ਮੇਰੀ ਗੱਲ ਧਿਆਨ ਨਾਲ ਸੁਣੀ।
ਜੀ।
ਮੈਂ ਕਿਹਾ 1967 ਦੇ ਵਿੱਚ ਕਣਕ 76 ਰੁਪਏ ਕੁਇੰਟਲ ਸੀ, ਤੇਲ ਦੀ ਢੋਲੀ 19 ਰੁਪਏ ਦੀ ਮੈਂ ਲਿਆ। ਮੈਂ ਕਿਹਾ ਇੱਕ ਕੁਇੰਟਲ ਦੀਆਂ ਤਿੰਨ ਢੋਲੀਆਂ ਆ ਜਾਂਦੀਆਂ ਤੀਆਂ।
ਠੀਕ ਹੈ। ਜੀ।
ਤੇ ਅੱਜ ਕਣਕ ਦਾ ਕੀ ਰੇਟ ਹੈ, ਢੋਲੀ ਦਾ ਕੀ ਰੇਟ ਹੈ, ਇੱਕ ਇੱਕ ਢੋਲੀ ਨਹੀਂ ਆਉਂਦੀ। ਮੈਂ ਕਿਹਾ ਤੇ ਮੈਂ ਸਾਰਾ ਡਿਟੇਲ ਚ ਕਰਕੇ ਜਦੋਂ ਦੱਸਿਆ ਸੀ ਵੀ ਸਾਡੇ ਸਿਰ ਤੁਸੀਂ, ਅਸੀਂ ਕਹਿੰਦੇ ਸੂਚਕ ਇੱਕ ਰੇਟ ਜੋੜੋ ਸਾਡੇ, ਤੇ ਉਹ ਤੁਸੀਂ ਜੋੜੇ ਨਹੀਂ।
ਜੀ। ਜੀ।
ਮੈਂ ਕਿਹਾ ਤੈਂ ਕਿਹਾ ਸੀਗਾ ਮੁਰਗੀ ਮਰੀ ਦੇ ਪੈਸੇ ਦਿਉ, ਮੈਂ ਇਹਦੇ ਵੀ ਨਹੀਂ ਦਿੱਤੇ।
ਜੀ।
ਤੈਂ ਕਿਹਾ ਸੀ ਬਿਨਾਂ ਗਰਦੌਰੀ ਤੋਂ ਪੈਸੇ ਦੇਊਂਗਾ। ਮੈਂ ਕਿਹਾ ਜਿੰਨੇ ਚਿਰ ਮੁੰਡੇ ਨੂੰ ਸਾਕ ਹੀ ਨਹੀਂ ਹੁੰਦਾ, ਵਿਆਹ ਕਿਵੇਂ ਹੋ ਜਾਊਗਾ?
ਜੀ।
ਮੈਂ ਪੂਰਾ ਜੱਸ ਕੇ ਗੱਲ ਠਾਤੀ, ਸਾਰੇ ਝਾਕਣ ਫਿਰ ਮੈਂ ਗੱਲ ਕਰਨ ਕਰਿਓ।
ਜੀ।
ਤੇ ਰਾਜਿਆ ਸਾਹਿਬ ਨੇ ਕੋਈ ਇਹਨਾਂ ਦਾ ਵੱਡਾ ਅਧਿਕਾਰੀ ਹੈ, ਮਤਲਬ ਮਾਰਕਫੈਡ ਦੇ ਵਿੱਚ ਕਹਿ ਦਈਏ, ਉਹਨੇ ਕਾਸੇ ਪੈਸੇ ਖਾਦੇ ਨੇ ਗੰਨਾ ਮਿੱਲਾਂ ਚੋਂ ਹੋਰ ਚੋਂ।
ਜੀ।
ਰਾਜਾ ਨੇ ਉਹ ਗੱਲ ਠਾਤੀ, ਉਹਦਾ ਨਾਂ ਵੀ ਲੈਤਾ।
ਜੀ।
ਇਸ ਤੋਂ ਗੱਲ ਤੋਂ ਤਿੜਕ ਗਿਆ। ਫਿਰ ਕਹਿੰਦਾ ਵੀ ਮੂਤਰ ਮੂਤਰ ਛੱਡੋ, ਮਤਲਬ ਉਹਨੇ ਕਿਤੇ ਇਹ ਗੱਲ ਕਹੀ ਮੁੱਖ ਮੰਤਰੀ ਨੇ।
ਜੀ। ਹੂੰ।
ਗਰਾਹਾਂ ਕਹਿੰਦਾ ਤੂੰ ਸਾਡੀ ਮੂਤਰ ਮੂਤਰ ਵੀ ਖੋਹਣੀ ਹੈ।
ਜੀ, ਮੁੱਤਰ ਮੁੱਤਰ ਦਾ ਮਤਲਬ ਕੀ ਜੀ?
ਇਹ ਕੋਈ ਆਪਣੀ ਕਹਾਵਤ ਆ ਪੰਜਾਬੀਆਂ ਦੀ, ਕਿਉਂ ਮੂਤਰ ਮੂਤਰ ਕਰੀ ਜਾਂਦਾ।
ਓਕੇ।
ਤੇ ਫਿਰ ਸਮਝਦਾ ਵੀ ਆ ਗਈ ਗੱਲ, ਕਹਿੰਦਾ ਵੀ ਧਰਨਾ ਦਿਓਗੇ? ਅਸੀਂ ਕਿਹਾ ਹਾਂ ਦੇਵਾਂਗੇ। ਕਹਿੰਦਾ ਮੀਟਿੰਗ ਦੇ ਵਿੱਚ ਹੋਰ ਕਰ ਲਓ ਘੰਟਾ, ਤੁਹਾਨੂੰ ਧਰਨੇ ਦੀ ਕੀ ਲੋੜ ਹੈ? ਅਸੀਂ ਕਿਹਾ ਮੀਟਿੰਗ ਤਾਂ ਤਾਂ ਦਿੱਤੀ ਆ।
ਹਾਂਜੀ।
ਜੋਗਿੰਦਰ ਉਗਰਾਹਾਂ ਕਹਿੰਦਾ ਵੀ ਜੇ ਅਸੀਂ ਧਰਨਾ ਦਿੱਤਾ।
ਜੀ।
ਕਹਿੰਦਾ ਫਿਰ ਜੇ ਆਏ ਆ ਤਾਂ ਫਿਰ ਰਹਿਣ ਦਿਓ, ਤੁਸੀਂ ਆਪਦਾ ਕੰਮ ਕਰ ਲਓ, ਅਸੀਂ ਆਪਦਾ। ਉੱਠ ਕੇ ਵਗ ਗਿਆ।
ਉੱਠ ਕੇ ਆਏ ਆ। ਅੱਜ ਤੱਕ ਤੁਸੀਂ ਬੜੀਆਂ ਮੀਟਿੰਗਾਂ ਅਟੈਂਡ ਕੀਤੀਆਂ, ਮੁੱਖ ਮੰਤਰੀਆਂ ਦਾ ਰਵੱਈਆ ਕਿਹੋ ਜਿਹਾ ਰਿਹਾ ਬਾਕੀਆਂ ਦਾ?
ਦੇਖੋ ਮੈਂ ਇੱਕ ਸੋਚਦਾ ਸੀਗਾ ਵੀ ਮੈਂ ਇਹਨੂੰ ਕਹਿਣਾ ਨਹੀਂ ਚਾਹੁੰਦਾ ਸੀ ਪਹਿਲਾਂ ਵੀ ਚੱਲ ਕੁਛ ਕਿਸਾਨਾਂ ਦਾ ਬਿਜਲੀ ਦਾ ਮਸਲਾ ਹੱਲ ਕਰਿਆ ਸੀਗਾ, ਪਰ ਲੋਕ ਕਹਿੰਦੇ ਸੀ ਵੀ ਇਹ ਮੋਦੀ ਦੀ ਬੀ ਟੀਮ ਹੈ ਕੇਜਰੀਵਾਲ, ਪਰ ਹੁਣ ਸਿੱਧ ਹੋ ਗਿਆ ਬੀ ਟੀਮ ਹੈ।
ਹਾਂ। ਹਾਂ। ਠੀਕ ਹੈ, ਠੀਕ ਹੈ।
ਉਹ ਸਾਨੂੰ ਉਹ ਸਾਨੂੰ ਦਿੱਲੀ ਨਹੀਂ ਵੜਨ ਦਿੰਦਾ, ਇਹ ਸਾਨੂੰ ਚੰਡੀਗੜ੍ਹ 'ਚ ਨਹੀਂ ਵੜਨ ਦਿੰਦਾ।
ਉਹ ਤੁਸੀਂ ਵੀ ਮੰਨ ਗਏ? ਹਾਂ। ਇਹ ਚੰਡੀਗੜ੍ਹ 'ਚ ਨਹੀਂ ਬਣਦੇ।
ਉਹੀ ਟੀਮ ਹੋ ਗਈ ਨਾ।
ਜੀ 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 ਜੀ। ਅੱਛਾ, ਇੱਕ ਗੱਲ ਦੱਸਿਓ ਵੀ ਜਿਵੇਂ ਤੁਹਾਡੇ ਨਾਲ ਹੋ ਰਿਹਾ ਹੈ, ਗ੍ਰਿਫਤਾਰ ਕੀਤਾ ਜਾ ਰਿਹਾ, ਛਾਪੇ ਵੱਜ ਰਹੇ ਆ, ਫਿਰ ਰੁਕ ਜਾਓਗੇ ਤੁਸੀਂ, ਡਰ ਜਾਓਗੇ?
ਹਾਂ, ਇਹੀ ਹੈ। ਅਸੀਂ ਸਾਡੀ ਸਾਰੀ ਉਮਰ ਲਾ ਲਈ ਅਸੀਂ ਡਰੇ ਤਾਂ ਸਾਡੇ ਗੁਰੂ ਨਹੀਂ ਗੇ, ਦਸ ਪਾਤਸ਼ਾਹੀਆਂ, ਅਸੀਂ ਕਿਉਂ ਡਰ ਜਾਂਗੇ?
ਹੂੰ। ਹੂੰ।
ਅਸੀਂ ਉਹਨਾਂ ਦੇ ਵਾਰਸ ਹਾਂ।
ਹੂੰ। ਜੀ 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 ਜੀ।
ਬਿਲਕੁਲ ਨਹੀਂ ਡਰਨ ਦਾ ਕੋਈ ਮਸਲਾ ਨਹੀਂ, ਸਾਡਾ ਜੰਗ ਜਾਰੀ ਰਹੂਗੀ।
ਹੂੰ।
ਇਹ ਹੈ ਗੱਲ।
ਮੁੱਖ ਮੰਤਰੀ ਸਾਹਿਬ ਨੇ ਪੋਸਟ ਪਾਈ ਤੁਹਾਡੇ ਨਾਲ ਮੀਟਿੰਗ ਤੋਂ ਬਾਅਦ, ਉਹ ਕਹਿੰਦੇ ਕਿਉਂ ਲੋਕਾਂ ਨੂੰ ਤੰਗ ਕਰਦੇ ਹੋ, ਧਰਨੇ ਲਗਾ, ਰੇਲਾਂ ਰੋਕ, ਸੜਕਾਂ ਜਾਮ ਕਰ, ਤੁਸੀਂ ਇਹ ਨਾ ਕਰੋ, ਆਮ ਲੋਕਾਂ ਦਾ ਕੀ ਕਸੂਰ ਹੈ। ਬੜੇ ਉਹਨਾਂ ਨੇ ਦੁਹਾਈਆਂ ਪਾਈਆਂ ਉਹਦੇ 'ਚ।
ਇਹ ਮਤਲਬ ਆਪ ਵੀ ਸੰਘਰਸ਼ਾਂ ਚੋਂ ਪਾਰਟੀ ਨਿਕਲੀ ਹੈ।
ਵਿਚਾਲੇ ਨਾ ਗਾਈ ਪੁੱਤ ਓਏ।
ਜੀ।
ਹੈਲੋ, ਇਹ ਸੰਘਰਸ਼ਾਂ ਚੋਂ ਨਿਕਲੀ ਹੈ, ਕਾਂਗਰਸ ਸੰਘਰਸ਼ਾਂ ਚੋਂ ਨਿਕਲੀ ਸੀ, ਕਾਮਰੇਡ ਸੰਘਰਸ਼ਾਂ ਚੋਂ ਨਿਕਲੀ ਸੀ, ਅਕਾਲੀ ਦਲ ਸੰਘਰਸ਼ਾਂ ਚੋਂ ਨਿਕਲਦੀ।
ਹਾਂਜੀ ਹਾਂਜੀ।
ਜਦੋਂ ਸਰਕਾਰਾਂ ਬਣੀਆਂ ਉਦੋਂ ਮੁੱਖ ਮੋੜ ਜਾਂਦੇ ਨੇ।
ਹਾਂਜੀ। ਜੀ।
ਤੇ ਸੰਘਰਸ਼ ਨਹੀਂ ਸਾਡਾ ਦੱਬਦਾ, ਕੋਈ ਚਿੰਤਾ ਨਾ ਕਰੋ।
ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ।
ਤਾਂ ਧੰਨਵਾਦ।